ਸਤਿ ਸ਼੍ਰੀ ਅਕਾਲ। ਅੱਜ ਦੀ ਵਿਸ਼ੇਸ਼ ਖਬਰ, ਧਾਰੀਵਾਲ ਦੇ ਵਸਨੀਕ ਹੋ ਜਾਓ ਸਾਵਧਾਨ, ਕਿਤੇ ਤੁਹਾਨੂੰ ਵੀ ਨਾ ਹੋਣਾ ਪਵੇ ਆਵਾਰਾ ਕੁੱਤਿਆਂ ਦਾ ਸ਼ਿਕਾਰ। ਧਾਰੀਵਾਲ ਦੇ ਗਾਂਧੀ ਗਰਾਊਂਡ ਤੋਂ ਸਾਹਮਣੇ ਆਇਆ ਤਾਜ਼ਾ ਮਾਮਲਾ। ਤੁਹਾਨੂੰ ਦੱਸ ਦਈਏ ਕਿ ਗਾਂਧੀ ਗਰਾਊਂਡ ਦੇ ਵਿੱਚ ਸਰਕਾਰੀ ਸਕੂਲ ਵੀ ਹੈ ਅਤੇ ਉਸ ਦੇ ਨਾਲ ਹੀ ਇੱਕ ਮੰਦਰ ਵੀ ਹੈ। ਜਦੋਂ ਲੋਕ ਮੰਦਰ ਵਿੱਚ ਨਤਮਸਤਕ ਹੋਣ ਅਤੇ ਸਕੂਲੀ ਬੱਚੇ ਸਕੂਲ ਵਿੱਚ ਪੜ੍ਹਨ ਲਈ ਜਾਂਦੇ ਹਨ ਤਾਂ ਆਵਾਰਾ ਕੁੱਤਿਆਂ ਦਾ ਝੁੰਡ ਬਣਾ ਲੈਂਦਾ ਹੈ ਉਹਨਾਂ ਨੂੰ ਆਪਣਾ ਸ਼ਿਕਾਰ। ਆਓ ਵੇਖਦੇ ਹਾਂ ਕੀ ਹੈ ਪੂਰਾ ਮਾਮਲਾ ਜਗਜੀਤ ਸਿੰਘ ਦੀ ਧਾਰੀਵਾਲ ਤੋਂ ਖਾਸ ਰਿਪੋਰਟ ਵਿੱਚ।
ਮੈਂ ਮਖੌਨ ਸਿੰਘ ਨਾਗੀ, ਧਾਰੀਵਾਲ ਗਾਂਧੀ ਗਰਾਊਂਡ ਦੇ ਨਜ਼ਦੀਕ ਹੀ ਰਹਿੰਦੇ ਆ ਤੇ ਅਸੀਂ ਜਿਹੜੇ ਹੈਗੇ ਆ, ਮਤਲਬ ਸੀਨੀਅਰ ਸਿਟੀਜ਼ਨ, ਅਸੀਂ ਚਾਰ ਪੰਜ ਜਣੇ ਇੱਥੇ ਗਾਂਧੀ ਗਰਾਊਂਡ 'ਚ ਰੋਜ਼ ਸੈਰ ਕਰਨ ਆਉਂਦੇ ਆ ਤੇ ਇੱਥੇ ਸੈਰ ਕਰਦੇ ਤੇ ਕੁੱਤਿਆਂ ਦੀ ਇੰਨੀ ਦਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਪਏ ਫਿਰਦੇ ਨੇ, ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ, ਕੁੱਤੇ ਫਿਰਦੇ ਨੇ। ਇੱਕ ਕੁੱਤੀ ਆ, ਦੋ, ਤਿੰਨ, 10-12 ਕੁੱਤੇ ਨੇ ਤੇ ਚਾਰ ਪੰਜ ਕੁੱਤੀਆਂ ਨੇ। ਇੱਕ ਕੁੱਤੀ ਸੂਈ ਹੋਈ ਆ, ਉਹ ਸਾਰਿਆਂ ਨੂੰ ਵੱਢਦੀ ਆ। ਆਹ ਮੈਂ ਜਿੱਥੇ ਖੜਾ ਵਾਂ ਐਸ ਵੇਲੇ, ਆਹ ਸਕੂਲ ਵਾ ਜੀ, ਗੌਰਮਿੰਟ ਦਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਵਾਂ। ਇਹਨਾਂ ਦੇ ਬੱਚਿਆਂ ਨੂੰ ਵੀ ਕੱਲ੍ਹ ਹੀ ਇਹਦੇ ਇੱਕ ਬੱਚੇ ਨੂੰ ਵੱਢ ਕੇ ਤੇ ਲੱਤ ਨੂੰ ਵੱਢ ਕੇ ਉਹਦੀ ਬੋਟੀ ਕੱਢ ਕੇ ਲੈ ਗਈ ਆ ਕੁੱਤੀ ਜਿਹੜੀ ਉਹ ਵਾ। ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਕੂਲ ਵਾਲੇ ਸਟਾਫ ਨੇ ਵੀ, ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਂਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ। ਅੱਜ ਮੈਂ ਵੀ ਸਵੇਰੇ ਜਾਣ ਡਿਆ ਹੋਇਆ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪੈ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾਹ ਕੇ ਤੇ ਲੈ ਗਈ ਆ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਹਾਂ ਜਿਹੜੇ ਆ, ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ, ਕਮੇਟੀ ਘਰ ਅੱਗੇ ਵੀ, ਡੀਸੀ ਸਾਹਿਬ ਅੱਗੇ ਵੀ, ਕਿ ਇਹਨਾਂ ਦੇ ਜ਼ਰੂਰ ਇਲਾਜ ਕੀਤਾ ਜਾਵੇ, ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ, ਇੱਥੇ ਸਟਾਫ ਨੂੰ ਵੀ ਪੈਂਦੇ ਨੇ, ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ, ਤੇ ਕੱਲ੍ਹ ਵੀ ਇੱਕ ਵੱਢਿਆ ਤੇ ਬੋਟੀ ਵੱਢੀ ਹੈ ਬੱਚੇ ਦੀ, ਤੇ ਉਹ ਵੀ ਜਿਹੜਾ ਵਿਚਾਰਾ ਅਜੇ ਹਸਪਤਾਲ ਪਿਆ ਜੇ, ਗਰੀਬ ਬੱਚਾ ਜੇ, ਨਾ ਉਹਦੇ ਕੋਲ ਇਲਾਜ ਜੋਗੇ ਪੈਸੇ ਜੇ ਤੇ ਨਾ ਕੋਈ ਇਲਾਜ ਜੇ।
ਤੇ ਕੁੱਤੇ ਅਵਾਰਾ ਨੇ ਕਿ ਜਾਂ?
ਇਹ ਅਵਾਰਾ ਕੁੱਤੇ ਨੇ ਜੀ ਸਾਰੇ।
ਕਿੰਨੇ ਕੁੱਤੇ ਸੀ?
ਇਹ ਮੇਰੇ ਖਿਆਲ 15-20 ਕੁੱਤੇ ਨੇ ਜੀ ਇੱਥੇ ਪਏ ਫਿਰਦੇ ਨੇ ਜੀ ਗਾਂਧੀ ਗਰਾਊਂਡ 'ਚ।
ਝੁੰਡ ਬਣਾ ਕੇ ਪੈ ਜਾਂਦੇ?
ਝੁੰਡ ਬਣਾ ਕੇ ਪੈ ਜਾਂਦੇ ਨੇ ਜੀ ਵਿੱਚ।
ਤੇ ਤੁਹਾਨੂੰ ਕਿਸ ਤਰ੍ਹਾਂ ਛੁਡਾਇਆ ਕਿ ਤੁਹਾਨੂੰ ਲੋਕਾਂ ਨੇ ਛੁਡਾਇਆ ਜਾਂ ਆਪੇ?
ਇਹ ਮੈਂ ਸੈਰ ਕਰਨ ਡਿਆ ਤੇ ਮੈਨੂੰ ਮੇਰੇ ਨਾਲ ਕੇਵਲ ਸ਼ਰਮਾ ਜੀ ਸੀਗੇ, ਨਾਲ ਬੈਠੇ ਸੀ ਗਰਾਊਂਡ ਦੇ ਉੱਤੇ। ਫਿਰ ਉਹਨਾਂ ਨੇ ਆਣ ਕੇ ਸੋਟੀ ਉਹਨਾਂ ਦੇ ਹੱਥ 'ਚ ਸੀ ਤੇ ਉਹਨਾਂ ਨੇ ਮੈਨੂੰ ਉੱਥੋਂ ਆਣ ਕੇ ਤੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾਹ ਲਿਆ ਸੀ, ਲੰਮੇ ਪਾ ਲਿਆ ਸੀ ਜੀ ਕੁੱਤੇ ਨੇ ਜੀ ਇਹਨੇ।
ਕਾਫੀ ਜ਼ਖਮ?
ਹਾਂਜੀ, ਮੇਰੇ ਅਜੇ ਤੱਕ ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਲੱਤਾਂ ਮੇਰੇ ਕੋਹਨੀ ਤੇ ਸੱਟ ਲੱਗੀ ਆ, ਮਗਰ ਪਿੱਠ ਤੇ ਸੱਟ ਲੱਗੀ ਆ ਜੀ, ਤੇ ਤੁਰਿਆ ਨਹੀਂ ਜਾਣ ਡਿਆ ਜੀ ਅਜੇ ਤੱਕ।
ਆਪਣਾ ਨਾਮ ਦੱਸ ਦਿਓ ਤੇ ਕੀ ਮਸਲਾ ਸੀ ਜਿਹੜਾ ਕੁੱਤਿਆਂ ਦਾ?
ਮੈਂ ਸਤੀਸ਼ ਸ਼ਰਮਾ, ਸਾਬਕਾ ਪ੍ਰਧਾਨ ਨਗਰ ਪਾਲਿਕਾ ਧਾਰੀਵਾਲ।
ਗਲੀ ਗਾਂਧੀ ਗਰਾਊਂਡ ਦਾ ਰਹਿਣ ਵਾਲਾ ਵਾਂ ਤੇ ਇੱਥੇ ਬੜੇ ਕੇ 15-16 ਜਿਹੜੇ ਆ ਡੌਗਸ ਆ, ਜਿਹੜੇ ਬੱਚਿਆਂ ਨੂੰ ਔਰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਿਆਂ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15-16 ਬੱਚਿਆਂ ਨੂੰ ਵੀ ਇੱਕ ਇੱਥੇ ਸਕੂਲ ਦੇ ਨੂੰ 4-5 ਦਿਨ ਦੇ ਵਿੱਚ ਕੱਟ ਦਿੱਤਾ। ਅੱਜ ਸਰਦਾਰ ਮਖਵੰਤ ਸਿੰਘ ਨਾਗੀ ਜੀ ਲੰਘਣ ਡੇ ਸੀ ਤੇ ਇਹਨਾਂ ਨੂੰ ਵੀ ਉਸ ਕੁੱਤੇ ਨੇ ਕੱਟਿਆ, ਜਦ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਗੁਹਾਰ ਲਾਉਂਦੇ ਰਹੇ ਹਾਂ।